ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਕਲਕੱਤੇ ਦੇ ਕਾਰੀਗਰ ਨੇ ਬਹੁਤ ਹੀ ਸੋਹਣੇ ਆਰਟੀਕਲਸ ਰੈਡੀ ਕਰਕੇ ਭੇਜੇ ਨੇ, ਵੱਖਰੇ ਵੱਖਰੇ ਡਿਜ਼ਾਈਨ, ਵੱਖਰੇ ਵੱਖਰੇ ਕਲਰ ਆ ਜੀ। ਇਹ ਸਾਰਾ ਦੇਖ ਸਕਦੇ ਹੋ, ਥ੍ਰੈਡ ਦਾ ਹੈਂਡ ਵਰਕ ਹੋਇਆ ਵਾ ਜੀ ਸਾਰਾ। ਮੈਂ ਤੁਹਾਨੂੰ ਪੀਸ ਖੋਲ ਕੇ ਵੀ ਨਿਗਾਹ ਕਰਵਾਉਣਾ ਹੈ ਜੀ। ਵੀਡੀਓ ਤੇ ਲਾਸਟ ਤੱਕ ਜਰੂਰ ਬਣੇ ਰਹੋ, ਆਪਾਂ ਸਾਰੇ ਹੀ ਪੀਸ ਜਿਹੜੇ ਤੁਹਾਨੂੰ ਖੋਲ ਕੇ ਨਿਗਾਹ ਕਰਵਾਵਾਂਗੇ ਜੀ। ਫੈਬਰਿਕ ਰਹਿਣਾ ਜੀ ਪਿਓਰ ਕਾਟਨ ਦਾ, ਟੂ ਬਾਈ ਟੂ the cotton ਰਹੇਗੀ ਜੀ। ਇਹ ਚੈੱਕ ਕਰੋ ਨੈਕ ਲਾਈਨ, ਬਹੁਤ ਹੀ ਸੋਹਣਾ ਥ੍ਰੀ ਡੀ ਜਿਹਾ ਵਰਕ ਬਣਿਆ ਜੀ। ਥ੍ਰੈਡ ਦਾ ਸਾਰਾ ਹੈਂਡ ਦਾ ਕੰਮ ਰਹੇਗਾ। ਕਲਕੱਤੇ ਦੀ ਡਿਜ਼ਾਈਨਿੰਗ ਹੈ ਸਾਰੀ, ਬਹੁਤ ਹੀ ਬਰੀਕੀ ਦਾ ਕੰਮ। ਗਲਾ ਚੈੱਕ ਕਰੋ, ਫਰੰਟ ਸਾਰੀ ਚੈੱਕ ਕਰੋ। ਲੈਂਥ ਦਾ ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਐਡਜਸਟ ਕਰ ਸਕਦੇ ਜੇ, ਘੇਰਾ ਜਿੰਨਾ ਮਰਜ਼ੀ ਬਣਾ ਸਕਦੇ ਹੋ ਜੀ। ਗਲਾ, ਫਰੰਟ ਸਾਰੀ ਤੇ ਨਾਲ ਇਹਦੇ ਆਏਗਾ ਜੀ, ਇਹ ਇਹਦੀ ਬਾਜੂ ਦੇ ਉੱਪਰ ਵਰਕ ਆਵੇਗਾ, ਪਲੱਸ ਬਾਟਮ ਦੋਨੋਂ ਚੀਜ਼ਾਂ ਵਰਕ ਰਹਿਣਗੀਆਂ ਜੀ। ਬਾਟਮ ਤੇ ਬਾਜੂ ਦੋਨੋਂ ਚੀਜ਼ਾਂ ਵਰਕ। ਨਾਲ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਵਾ ਪੂਰਾ ਜੀ ਮਲ ਕਾਟਨ ਦਾ ਦੁਪੱਟਾ, ਸਾਰਾ ਵਰਕ ਦੁਪੱਟਾ ਰਹੇਗਾ ਜੀ। ਇਹ ਟੋਟਲੀ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਏ ਨੇ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਸੋਹਣੀ ਹੋਈ ਹੈ ਜੀ ਇਹਨਾਂ ਦੀ। ਸਕਿਨ ਕਲਰ ਦੀ ਗਰਾਊਂਡ ਦੇ ਉੱਪਰ ਮਲਟੀ ਕਲਰ ਦਾ ਥ੍ਰੈਡ ਵਰਕ ਆਵੇਗਾ ਜੀ। ਸਭ ਤੋਂ ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾਇਆ ਹੈ ਜੀ ਸਕਿਨ ਕਲਰ ਦੇ ਉੱਪਰ। ਦੂਸਰੀ ਸ਼ੇਡ ਆਪਣੇ ਕੋਲ ਆਵੇਗੀ ਜੀ ਲਾਈਟ ਪਿਸਤਾ ਸ਼ੇਡ, ਪੇਸਟਲ ਕਲਰ ਦਾ ਸੂਟ, ਫਰੰਟ ਸਾਰੀ ਦੇ ਉੱਤੇ ਵਰਕ, ਹੈਵੀ ਫਰੰਟ ਰਹੇਗੀ ਜੀ। ਇਹ ਨਿਗਾਹ ਕਰੋ ਲਾਗੇ, ਕਲੋਜ਼ਅਪ ਚੈੱਕ ਕਰੋ ਜੀ ਵਰਕ ਦਾ। ਇਹ ਸਾਰਾ ਪ੍ਰੋਪਰ ਹੈਂਡ ਦਾ ਥ੍ਰੈਡ ਵਰਕ ਹੋਇਆ ਵਾ ਜੀ। ਗਲਾ, ਫਰੰਟ ਸਾਰੀ ਜਾਲ ਬਣਿਆ ਹੋਇਆ ਵਾ ਸਾਰੀ ਫਰੰਟ ਦੇ ਉੱਪਰ। ਆਲ ਓਵਰ ਸੂਟ ਰਹੇਗਾ ਜੀ ਪਿਓਰ ਕਾਟਨ ਦੇ ਵਿੱਚ, ਤੇ ਨਾਲ ਬਾਟਮ, ਬਾਜੂ ਦੋਨੋਂ ਚੀਜ਼ਾਂ ਵਰਕ ਰਹਿਣਗੀਆਂ ਜੀ। ਇਹ ਦੇਖੋ, ਸਿੰਪਲ ਸੋਬਰ ਸਰਦਾਰੀ ਚੀਜ਼ਾਂ ਹੈਗੀਆਂ ਨੇ, ਆਥੈਂਟਿਕ ਆਰਟੀਕਲਸ ਨੇ। ਬਾਹਾਂ ਤੇ ਪੌਂਚੇ ਦੋਨੋਂ ਚੀਜ਼ਾਂ ਦੇ ਵਰਕ ਰਹਿਣਾ ਆ। ਫਰੰਟ ਸਾਰੀ ਹੈਵੀ ਰਹੇਗੀ ਜੀ। ਟੋਟਲ ਹੈਂਡ ਥ੍ਰੈਡ ਦਾ ਕੰਮ ਹੈਗਾ ਜੇ। ਦੁਪੱਟਾ ਨਾਲ ਪਿਓਰ ਮਲ ਕਾਟਨ ਦਾ ਪੂਰੇ ਖੁੱਲੇ ਸਾਈਜ਼ ਦਾ ਦੁਪੱਟਾ ਤੇ ਸਾਰਾ ਹੀ ਦੁਪੱਟਾ ਵਰਕ। ਹੈਲੋ, ਸਾਰਾ ਜੀ ਪ੍ਰੋਪਰ ਹੈਂਡ ਦਾ ਵਰਕ ਰਹੇਗਾ ਜੀ ਉੱਪਰ। ਪੂਰੇ Partyware ਸੂਟ ਹੈਗੇ ਨੇ। ਤੀਸਰਾ ਕਲਰ ਆਪਣੇ ਕੋਲ ਆਵੇਗਾ ਜੀ ਪਿੰਕ ਸ਼ੇਡ। ਇਹ ਵੀ ਬਹੁਤ ਹੀ ਸੋਹਣੀ ਸ਼ੇਡ ਤੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਬਣੀ ਆ ਜੀ। ਬਿਲਕੁਲ ਫਰੈਸ਼ ਆਈਟਮਾਂ। ਇਹ ਚੈੱਕ ਕਰੋ, ਥ੍ਰੀ ਡੀ ਵਰਕ ਹੈ ਜੀ, ਬਹੁਤ ਹੀ ਸੌਫਟ ਫੈਬਰਿਕ ਆ ਪਿਓਰ ਕਾਟਨ ਦੇ ਵਿੱਚ। ਡਿਜ਼ਾਈਨਰ ਗਲਾ ਜੀ, ਬਿਲਕੁਲ ਨਵੀਂ ਸ਼ੇਪ ਆਈ ਹੈ ਜੀ ਗਲੇ ਦੀ। ਇਹ ਦੇਖੋ, ਗਰਲਿਸ਼ ਸੂਟ, ਫਰੰਟ ਸਾਰੀ ਦੇ ਉੱਪਰ ਵਰਕ ਆਏਗਾ ਜੀ। ਤੇ ਫਿਰ ਤੋਂ ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਰੈਡੀ ਕਰਵਾ ਸਕਦੇ ਹੋ। ਅਠੱਤੀ ਤੋਂ ਲੈ ਕੇ ਅਠਤਾਲੀ ਇੰਚ ਤੱਕ ਤੁਸੀਂ ਇਹਦੀ ਲੰਬਾਈ ਬਣਾ ਸਕਦੇ ਹੋ। ਨਾਲ ਬਾਹਾਂ, ਪੌਂਚੇ ਦੋਨੋਂ ਚੀਜ਼ਾਂ ਵਰਕ ਰਹਿਣਗੀਆਂ ਜੀ। ਇਹ ਦੇਖੋ, ਇਹ ਇਹਦੀਆਂ ਬਾਹਾਂ ਆ ਗਈਆਂ, ਨਾਲ ਇੱਧਰ ਆ ਗਈਆਂ ਇਹਦੀਆਂ ਪੌਂਚਿਆਂ ਦੇ ਉੱਪਰ ਵਰਕ।
ਤੇ ਨਾਲ ਦੁਪੱਟਾ ਵੀ ਸਾਰਾ ਵਰਕ ਰਹਿਣਾ ਜੀ। ਮਲ ਕਾਟਨ ਦੇ ਦੁਪੱਟੇ ਆ ਨਾਲ, ਸਾਰੇ ਵਰਕ ਦੁਪੱਟੇ, ਮਸ਼ੀਨ ਦਾ ਕੰਮ ਕੋਈ ਨਹੀਂ ਇਹਦੇ ਉੱਪਰ, ਸਾਰਾ ਹੈਂਡ ਦੇ ਨਾਲ ਰੈਡੀ ਹੋਏ ਨੇ ਸੂਟ। ਚੌਥਾ ਕਲਰ ਆਵੇਗਾ ਜੀ ਆਪਣੇ ਕੋਲ ਸਮੋਕ ਸ਼ੇਡ, ਇਹ ਵੀ ਬਹੁਤ ਹੀ ਸੋਹਣੀ ਪੇਸਟਲ ਜਿਹੀ ਸ਼ੇਡ ਰਹੇਗੀ ਜੀ। ਪੂਰਾ ਹੈਵੀ ਫਰੰਟ ਬਣਿਆ ਹੈ ਜੀ, ਬਿਲਕੁਲ ਫਰੈਸ਼ ਆਈਟਮ, ਯੂਨੀਕ ਜਿਹੀ ਡਿਜ਼ਾਈਨਿੰਗ ਆ, ਥ੍ਰੈਡ ਦਾ ਸਾਰਾ ਕੰਮ ਆ। ਪੂਰਾ Partyware ਸੂਟ ਬਣੇਗਾ ਜੀ। ਗਲਾ ਚੈੱਕ ਕਰੋ ਥ੍ਰੀ ਡੀ ਫਲਾਵਰਸ ਦੇ ਨਾਲ, ਇਹ ਇਹਦੀਆਂ ਬਾਹਾਂ ਤੇ ਨਾਲ ਇਹਦੇ ਪੌਂਚੇ, ਦੋਨੋਂ ਚੀਜ਼ਾਂ ਤੇ ਵਰਕ ਰਹੇਗਾ ਜੀ, ਬਾਹਾਂ ਤੇ ਪੌਂਚਿਆਂ ਤੇ। ਟੋਟਲੀ ਥ੍ਰੈਡ, ਕੋਈ ਤਿੱਲਾ ਨਹੀਂ ਇਹਦੇ ਵਿੱਚ। ਦੁਪੱਟਾ ਨਾਲ ਮਲ ਕਾਟਨ ਦਾ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਦੁਪੱਟਾ ਤੇ ਹੈਂਡ ਵਰਕ ਦੇ ਵਿੱਚ ਥ੍ਰੈਡ ਦਾ ਸਾਰਾ ਵਰਕ ਰਹੇਗਾ। ਇਹ ਪ੍ਰੀਮੀਅਮ ਰੇਂਜਾਂ ਦੇ ਵਿੱਚ ਆਰਟੀਕਲਸ ਅਵੇਲੇਬਲ ਨੇ, Partyware ਸੂਟ ਰਹਿਣਗੇ। ਇਹਨਾਂ ਸੂਟਸ ਤੇ online order place ਕਰਨ ਵਾਸਤੇ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਆ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਬਾਕੀ ਜੀ ਆਪਾਂ ਤੁਹਾਨੂੰ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਰੱਖੜੀ ਦੇ ਦਿਨ ਤੱਕ ਨੌ ਅਗਸਤ ਦੋ ਹਜ਼ਾਰ ਪੱਚੀ ਤੱਕ ਬਾਈ ਵਨ ਗੈਟ ਵਨ ਦੀ ਆਫਰ ਵੀ ਚਲਾਈ ਆ ਜੀ। ਤੁਸੀਂ ਸਾਡੀ ਵੀਡੀਓ ਜਿਹੜੀ ਪਹਿਲਾਂ ਇਸ ਤੋਂ ਪੋਸਟ ਹੋਈ ਸੀਗੀ ਬਾਈ ਵਨ ਗੈਟ ਵਨ ਫ੍ਰੀ ਦੇ ਟਾਈਟਲ ਵਾਲੀ, ਉਹਦੇ ਵਿੱਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਜੀ ਦੋ ਸੂਟ ਮਿਲਣਗੇ, ਯਾਨੀ ਕਿ ਇੱਕ ਸੂਟ ਤੁਹਾਨੂੰ ਪੈ ਜਾਣਾ ਸਾਢੇ ਛੇ ਸੌ ਰੁਪਏ ਦੇ ਵਿੱਚ। ਉਹਦੇ ਵਿੱਚੋਂ ਜਿਹੜਾ ਮਰਜ਼ੀ ਤੁਸੀਂ ਪਿਕ ਕਰ ਸਕਦੇ ਹੋ ਜੀ। ਤੇ ਇਹਨਾਂ ਸੂਟਸ ਦੇ ਜਿਹੜੇ ਆਰਟੀਕਲ ਆ, ਇਹਨਾਂ ਸੂਟਸ ਦੇ ਜਿਹੜੇ ਰੇਟ ਆ, ਉਹ ਅਸੀਂ ਤੁਹਾਨੂੰ WhatsApp ਤੇ ਕੰਟੈਕਟ ਕਰਕੇ ਤੁਹਾਨੂੰ ਇਹਨਾਂ ਦੇ ਰੇਟ ਦੱਸ ਦਿਆਂਗੇ, ਉਸੇ ਉੱਥੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।